ਓਏ, ਕੀ ਕਰਨ ਡਿਆ? ਸਿੱਧਾ ਹੋ ਕੇ ਬਹਿ। ਅੱਜ ਗੱਲ ਕਰਨੀ ਆਪਾਂ ਪੰਜਾਬੀ ਸਭਿਆਚਾਰ ਤੇ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਆ?
ਠੀਕ ਆ।
ਠੀਕ ਹੈ ਮਾਸਟਰ ਜੀ।
ਹਾਂ, ਚਲੋ ਸਿੱਧੇ ਹੋ ਜਾਓ।
ਸਿੱਧੇ ਆ ਜੀ।
ਅੱਜ ਤੁਹਾਡੀ ਹਾਜ਼ਰੀ ਲੱਗਣੀ ਆ।
ਅੱਛਾ ਜੀ।
ਹਾਂ।
ਰਹਿਣ ਦਿਓ ਜੀ, ਉਹਦਾ ਕੀ ਫਾਇਦਾ?
ਓਏ, ਤੂੰ ਬੜੀ ਬਕਵਾਸ ਕਰਦਾ ਓਏ, ਚੁੱਪ ਕਰ।
ਆਇਆ ਤਾਂ ਕੋਈ ਹੈ ਨਹੀਂ।
ਰੋਲ ਨੰਬਰ ਇੱਕ।
ਸ਼ਕਤੀਮਾਨ, ਉਹ ਸ਼ਕਤੀਮਾਨ ਆ ਗਿਆ ਜੀ।
ਇੱਕ।
ਹਾਜ਼ਰ ਹੈ ਜੀ।
ਇਹ ਕੀ ਓਏ?
ਮਾਸਟਰ ਜੀ, ਸ਼ਕਤੀਮਾਨ ਜੀ, ਸ਼ਕਤੀਮਾਨ ਪਹਿਲੇ ਨੰਬਰ ਤੇ ਰਹਿੰਦਾ ਜੀ।
ਹੈਂ? ਬਸ ਲੈ। ਸ਼ਕਤੀਮਾਨ ਲੱਗਦਾ।
ਕੱਢੋ ਜੀ ਇਹਦੀ ਸ਼ਕਤੀ।
ਤੇਰੀਆਂ ਸ਼ਕਤੀਆਂ ਕੱਢ ਦੇਣੀਆਂ ਸਾਰੀਆਂ ਮੈਂ।
ਓ ਕੱਢੋ ਮਾਸਟਰ ਜੀ ਥੋੜੀ ਜਿਹੀ ਸ਼ਕਤੀ ਜੀ ਇਹਦੀ ਬਾਹਰ ਜ਼ਿਆਦਾ ਹੀ ਹੋ।
ਚੁੱਪ ਕਰ ਤੂੰ, ਬਸ।
ਆਈ ਜੀ ਬਈ ਦਾਦਾਂਗਾ ਸ਼ਕਤੀਮਾਨ ਕੇ ਦੋਵਾਂ ਨੂੰ ਮੈਂ।
ਕਿੱਡਾ ਗੰਦ ਪਾਇਆ ਇਹਨਾਂ ਨੇ, ਸਕੂਲ ਆ ਜਾਂਦੇ ਮੂੰਹ ਚੁੱਕ ਕੇ।
ਅਹ, ਸ਼ਕਤੀਮਾਨ ਬਣਦਾ ਜੀ।
ਉਹ ਰੋਲ ਨੰਬਰ ਦੋ।
ਉਹ ਜੀ ਇਹ ਛੁੱਟੀ ਤੇ ਹੈ ਜੀ।
ਤੈਨੂੰ ਬੜਾ ਪਤਾ ਸਾਰਿਆਂ ਦਾ ਓਏ।
ਮੈਨੂੰ ਪਤਾ ਜੀ।
ਕੀ ਹੋਇਆ, ਕੱਲ੍ਹ ਦੀ ਛੁੱਟੀ ਤੇ ਆ?
ਉਹਨਾਂ ਦੀ ਮੱਝ ਸੂਣ ਵਾਲੀ ਹੈ ਜੀ, ਅੱਜ ਦਰਦਾਂ ਛਿੜੀ ਦੀਆਂ ਜੀ, ਸੂਣ ਵਾਲੀ ਹੈ। ਤੇ ਫਿਰ ਮੈਂ ਉਹਨੂੰ ਕਿਹਾ ਸੀ ਬੋਲੀ ਲੈ ਕੇ ਆਈ ਜੀ, ਫਿਰ ਉਹਨੇ ਬੋਲੀ ਪਿਲਾਣੀ ਹੈ ਜੀ ਸਾਨੂੰ।
ਸਾਰਿਆਂ ਨੂੰ।
ਆਪਾਂ ਬੋਲੀ ਖਾਣੀ ਹੈ ਜੀ।
ਅੱਛਾ।
ਹਾਂਜੀ।
ਹਾਂਜੀ।
ਸ਼ਰਮ ਨਹੀਂ ਆਉਂਦੀ ਇਹਨਾਂ ਨੂੰ, ਸਕੂਲੇ ਆਏ ਤੇ ਬੋਲੀਆਂ ਦੇ ਸ਼ੌਕੀਨ ਤੇ ਪੜ੍ਹਨਾ ਲਿਖਣਾ ਆਉਂਦਾ ਨਹੀਂ ਹੈਂ। ਚੁੱਪ ਕਰ। ਰੋਲ ਨੰਬਰ ਤਿੰਨ।
ਹਾਜ਼ਰ ਜੀ।
ਉਹ ਖੜਾ ਓਏ।
ਹਾਂਜੀ ਮਾਸਟਰ ਜੀ।
ਉਹ ਤੂੰ ਹਾਲ ਕੀ ਬਣਾਇਆ ਆਪਣਾ ਓਏ?
ਕੀ ਹੋਇਆ ਮਾਸਟਰ ਜੀ, ਵਰਦੀ ਪਾਈ ਆ, ਹਾਲ ਨੂੰ ਕੀ ਆ?
ਤੂੰ ਇਹ ਕਿਹੋ ਜਿਹੀ ਵਰਦੀ ਆ ਓਏ?
ਕਮੀਜ਼ ਤੇ ਆਪਣੀ ਤਾਂ ਘੜੇ ਚੋਂ ਕੱਢੀ ਹੁੰਦੀ ਹੈ ਜੀ।
ਉਹ ਟਰੰਕ ਚੋਂ ਕੱਢੀ ਕਮੀਜ਼ ਮੈਂ ਨਵੀਂ।
ਵੇਖਿਓ ਮਾਸਟਰ ਜੀ ਕਮੀਜ਼ ਇਹਦੀ ਜੀ।
ਉਹ ਤੁਹਾਨੂੰ ਜਦੋਂ ਮੈਂ ਵੇਖ ਲਾਂ, ਮੇਰਾ ਸਾਰਾ ਦਿਨ ਹੀ ਬੇੜਾ ਗਰਕ ਹੋ ਜਾਂਦਾ ਸਾਰੇ ਦਿਨ ਦਾ ਹੀ। ਬਸ ਲੈ।
ਰਾਤੀ ਸਾਡੀ ਵੀ ਬੇਇੱਜ਼ਤੀ ਨਾਲ ਹੀ।
ਤੁਹਾਡੀ ਬਹੁਤ ਇੱਜ਼ਤ ਆ ਕਿਤੇ।
ਚਲ, ਰੋਲ ਨੰਬਰ ਚਾਰ।
ਛੁੱਟੀ ਤੇ ਹੈ ਜੀ।
ਹੈਂ?
ਉਹ ਵੀ ਛੁੱਟੀ ਤੇ ਹੈ ਜੀ।
ਛੁੱਟੀ ਦੇ ਮਾਂ।
ਉਹ ਵੀ ਛੁੱਟੀ ਤੇ?
ਹਾਂਜੀ। ਉਹਦੀ ਮਾਸੀ ਦੀ ਕੁੜੀ ਦਾ ਵਿਆਹ ਹੈ ਜੀ, ਤੇ ਉਹ ਕਹਿੰਦੀ ਮੈਂ ਨਹੀਂ ਆਣਾ ਜੀ। ਉਹਨੇ ਫਿਰ ਮੈਂ ਕਿਹਾ ਚੱਲ ਠੀਕ ਆ, ਸਾਡੇ ਵਾਸਤੇ ਆਉਣ ਲੱਗੇ ਭਾਜੀ ਲੈ ਆਈ।
ਰੋਲ ਨੰਬਰ ਪੰਜ।
ਹਾਜ਼ਰ ਹੈ ਜੀ।
ਖੜਾ ਹੋ।
ਇਹ ਮੱਸੀ ਨਹੀਂ ਵੇਖ ਲੈ ਜੀ।
ਓਏ, ਇਹ ਕੌਣ ਆ?
ਆਸ਼ੀਰਵਾਦ ਲੈਣੇ ਮਾਸਟਰ ਜੀ।
ਉਹ ਠੀਕ ਆ, ਠੀਕ ਆ, ਜਾ, ਸ਼ਾਬਾਸ਼ ਸ਼ਾਬਾਸ਼, ਜਾ।
ਥੋੜਾ ਜਿਹਾ ਉਹ ਦੇ ਦਿਓ ਜੀ।
ਓਏ ਬੱਸ ਕਰ ਯਾਰ, ਜਾ। ਇਹ ਕਿਤੇ ਪੈਰੀਂ ਪਈ ਜਾਂਦਾ ਮਿੰਟ ਮਿੰਟ ਬਾਅਦ। ਆਹ ਜਾਨ ਖਾਧੀ ਇਹਨਾਂ ਨੇ।
ਆਸ਼ੀਰਵਾਦ ਲੈਣਾ ਹੁੰਦਾ ਜੀ ਤੁਹਾਡਾ ਜੀ।
ਅੱਜ ਆਪਾਂ ਗੱਲ ਕਰਨੀ ਆ ਪੰਜਾਬੀ ਸਭਿਆਚਾਰ।
ਠੀਕ
ਠੀਕ ਹੈ ਜੀ, ਕਰ
ਠੀਕ ਆ?
ਹੈ ਜੀ,
ਲੈਂਦੇ ਆ ਜੀ।
ਹਾਂ,
ਕਰ ਲੈਣੇ ਮਾਸਟਰ ਜੀ।
ਉਹ ਕਰਤਾ ਹੀ ਫੇਰ ਨੁਕਸਾਨ।
ਠੀਕ ਆ।
ਠੀਕ ਹੈ ਜੀ।
ਹਾਂ ਹੂੰ
ਠੀਕ ਹੈ ਜੀ। ਪਰ
ਤਾਂ ਹੀ ਬੜੀ ਸਾਫ ਆ।
ਚੱਲ ਉੱਠ ਤੋਤਿਆ, ਜਾ ਖੜਾ।
ਮਾਸਟਰ ਜੀ, ਮੇਰੀ ਵਾਰੀ ਆ ਗਈ।
ਹਾਂ ਹਾਂ ਦੱਸ ਸਾਡੇ ਸੱਭਿਆਚਾਰ ਤੇ ਇੱਕ ਲਾਈਨ ਦੱਸ।
ਹਾਂਜੀ ਮਾਸਟਰ ਜੀ। ਇੱਕ ਲਾਈਨ।
ਓਏ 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 ਨਲਾਇਕਾ, ਓ ਵਿਸਥਾਰ ਨਾਲ ਬੋਲ ਕੋਈ ਸੱਭਿਆਚਾਰ ਤੇ।
ਤੁਸੀਂ ਆਪੇ ਕਿਹਾ ਮਾਸਟਰ ਜੀ। ਸੱਭਿਆਚਾਰ ਮਾਸਟਰ ਜੀ ਸਾਡਾ ਸਾਰਾ ਕੁਝ ਸੱਭਿਆਚਾਰ ਆ ਜੀ।
ਹਾਂ
ਇਹ ਬਲੈਕ ਬੋਰਡ ਹੋ ਗਿਆ ਜੀ, ਘਾਹ ਹੋ ਗਿਆ ਜੀ, ਅਹ ਪੱਠੇ ਵੱਢਣਾ ਜੀ, ਟੋਕਾ।
ਓਏ ਫੜੇ ਮੂੰਹ ਉਹ ਤੇਰੇ ਨਲਾਇਕਾ, ਇੱਕ ਨੰਬਰ ਤੇ ਆ ਬਹਿ ਟੋਕੇ ਸੱਭਿਆਚਾਰ ਤੇ ਘਾਹ ਦੇ ਪੱਠੇ।
ਓਏ ਇਹੀ ਕੁਛ ਹੁੰਦਾ।
ਉਹ ਸਿੱਧਾ
ਉਹ ਬਹਿ ਜਾ।
ਬਹਿ ਜਾ ਬਹਿ ਜਾ, ਠੀਕ ਹੈ,
ਕੱਖ ਨਹੀਂ ਆਂਦਾ ਤੈਨੂੰ। ਓ ਇਧਰ
ਚੱਲ ਤੇਰੀ ਵਾਰੀ ਹੈ।
ਮੈਂ ਮਾਸਟਰ ਜੀ।
ਆਹੋ ਖੜਾ।
ਹਾਂਜੀ ਮਾਸਟਰ ਜੀ।
ਤੈਨੂੰ ਪਤਾ ਸੱਭਿਆਚਾਰ ਬਾਰੇ? ਓਏ
ਸੱਭਿਆਚਾਰ ਬਾਰੇ ਮਾਸਟਰ ਜੀ ਉਹ ਕੀ ਹੁੰਦਾ?
ਉਹ ਤੈਨੂੰ ਸੱਭਿਆਚਾਰ ਦਾ ਨਹੀਂ ਪਤਾ ਓਏ?
ਨਹੀਂ ਮਾਸਟਰ ਜੀ।
ਫੜੇ ਮੂੰਹ ਤੇਰਾ, ਬਹਿ ਥੱਲੇ। ਨਲਾਇਕ ਕੇ ਥਾਂ ਦੇ ਆ ਜਾਂਦੇ ਆ ਸਕੂਲੇ ਪੜ੍ਹਨ।
ਉਹਦਾ ਸਾਊਂਡ ਓਏ।
ਓ ਮੱਛੀ ਚੌਲ, ਦੱਸ ਤੂੰ ਮੈਨੂੰ ਦੱਸ, ਸੱਭਿਆਚਾਰ ਦਾ ਪਤਾ ਹੀ ਕੀ ਹੁੰਦਾ ਸੱਭਿਆਚਾਰ?
ਬਾਬਾ ਜੀ ਸੱਭਿਆਚਾਰਕ ਜੀ, ਮੈਂ ਜੇ ਦੱਸਤਾ ਜੀ ਤੁਸੀਂ ਫੇਰ ਮਤਲਬ ਗੁੱਸਾ ਕਰ ਜਾਣਾ ਜੀ।
ਯਾਰ ਇੱਕ ਤੇ ਨਾ ਤੂੰ ਬੁਝਾਰਤਾਂ ਬੜੀਆਂ ਪਾਉਣਾ, ਮੈਂ ਕਿਉਂ ਗੁੱਸਾ ਕਰਨਾ, ਦੱਸ ਮੈਨੂੰ।
ਫਿਰ ਮੈਂ ਸੱਚ ਬੋਲਣਾ ਜੀ, ਫਿਰ ਤੁਹਾਡੇ ਕੋਲ ਬਰਦਾਸ਼ਤ ਨਹੀਂ ਜੀ ਹੋਣਾ।
ਯਾਰ ਐਦਾਂ ਕਰ, ਇੱਥੇ ਬਲੈਕ ਬੋਰਡ ਤੇ ਆਣ ਕੇ ਮੈਨੂੰ ਸਾਰੇ ਸੱਚ ਦੱਸ ਮੈਨੂੰ ਅੱਜ।
ਆ ਗਈ ਵਾਰੀ, ਚੱਲ ਹੁਣ
ਆ ਜਾ।
ਆ ਗਈ ਵਾਰੀ, ਚੱਲ ਹੁਣ ਹੋ ਅੱਗੇ।
ਚੱਲ ਹੁਣ ਚੱਲ ਹੁਣ।
ਆਂਦੀ ਐ ਆਂਦੀ ਐ।
ਓਏ ਓਏ ਬੱਸ ਕਰਿਆ ਕਰ। ਆਹ, ਓਏ ਨਾ ਕਰਿਆ ਕਰ ਯਾਰ, ਨਾ ਕਰਿਆ ਕਰ, ਸ਼ਾਬਾਸ਼।
ਮਾਸਟਰ ਜੀ ਤੁਹਾਡਾ ਆਸ਼ੀਰਵਾਦ ਚਾਹੀਦਾ। ਇੱਕ ਵਾਰੀ ਹੋਰ ਕਰ ਦਿਓ ਜੀ।
ਓਏ ਹੋਏ ਯਾਰ, ਇੱਕ ਤੇ ਨਾ ਤੂੰ ਤੂੰ ਪਿਆਰ ਵੀ ਬੜਾ ਲੈਣਾ, ਤੂੰ ਗਾਲਾਂ ਵੀ ਬੜੀਆਂ ਖਾਣਾ ਮੇਰੇ ਕੋਲ। ਹੈਂ
ਮਾਸਟਰ ਜੀ ਤੁਹਾਡੀਆਂ ਗਾਲਾਂ 'ਚ ਹੀ ਪਿਆਰ ਆ ਜੀ।
ਓਏ ਸ਼ਾਬਾਸ਼। ਓਏ ਓਏ ਬੱਸ ਬੱਸ, ਚੱਲ ਲਿਖ ਕੇ ਦੱਸ ਹੁਣ ਮੈਨੂੰ, ਬੋਲ ਕੇ ਦੱਸ।
ਮਾਸਟਰ ਜੀ ਪੰਜਾਬ ਦੇ ਸੱਭਿਆਚਾਰਕ ਤੇ ਗੱਲ ਕਰਨੀ ਹੈ ਜੀ।
ਹਾਂ
ਆਉਣ ਵਾਲਾ ਜਿਹੜਾ ਸੱਭਿਆਚਾਰਕ ਆ ਉਹਦੇ ਬਾਰੇ ਗੱਲ ਕਰਨੀ ਹੈ ਜੀ। ਇਹ ਮਾਸਟਰ ਜੀ ਸੱਭਿਆਚਾਰ ਆਉਣ ਵਾਲੇ ਟਾਈਮ ਦੇ ਵਿੱਚ ਸੱਭਿਆਚਾਰ ਨਹੀਂ ਰਹਿ ਜਾਣਾ,
ਹਾਂ, ਕਿਉਂ
ਇਹ ਕੁਝ ਹੋਰ ਹੀ ਬਣ ਜਾਣਾ ਜੀ।
ਯਾਰ? ਵੈਸੇ ਤੂੰ ਉਦਾਹਰਨਾਂ ਵਧੀਆ ਦੇਣਾ ਮੈਨੂੰ ਹਨਾ।
ਹਾਂਜੀ ਮਾਸਟਰ ਜੀ।
ਉਹ ਠੀਕ ਆ ਠੀਕ ਆ, ਦੱਸ ਮੈਨੂੰ ਹੁਣ।
ਆਉਣ ਵਾਲੇ ਟਾਈਮ ਦੇ ਵਿੱਚ ਮਾਸਟਰ ਜੀ ਪਹਿਲੀ ਚੀਜ਼ ਤੇ ਆ ਜੀ ਜਿਹੜੀ ਘਰ ਦੇ ਵਿੱਚ ਬਜ਼ੁਰਗਾਂ ਦੀ ਇੱਜ਼ਤ ਸੱਭਿਆਚਾਰਕ ਦੇ ਵਿੱਚ ਸਭ ਤੋਂ ਵੱਡੀ ਸਾਡੇ ਪੰਜਾਬ ਦੇ ਵਿੱਚ ਖਾਸੀਅਤ ਹੀ ਸਿਆਣਿਆਂ ਦੀ, ਬਜ਼ੁਰਗਾਂ ਦੀ ਇੱਜ਼ਤ, ਉਹ ਖਤਮ ਹੋ ਜਾਣੀ ਹੈ ਜੀ। ਪਹਿਲਾਂ ਤੇ ਬਜ਼ੁਰਗ ਹੀ ਖਤਮ ਹੋ ਜਾਣੇ ਆ ਜੀ, ਜਿਹੜੇ ਸਾਡੇ ਪੰਜਾਬੀ ਕਲਚਰ ਦੇ ਹਿੱਸੇ ਉਹ ਖਤਮ ਹੋ ਜਾਣੇ ਆ ਜੀ ਆਉਣ ਵਾਲੇ ਸਮੇਂ 'ਚ, ਕਿਉਂਕਿ ਅੱਗੇ ਪੰਜਾਹ ਸਾਲ ਤੋਂ ਕਿਸੇ ਨੇ ਉੱਪਰ ਜਾਣਾ ਨਹੀਂ ਜੀ, ਤੇ ਬਜ਼ੁਰਗ ਖਤਮ ਹੋ ਗਏ, ਨਾਲ ਨਾਲ ਹੀ ਜਿਹੜਾ ਕਲਚਰ ਸੀ ਉਹਨਾਂ ਨਾਲ ਜੁੜਿਆ ਉਹ ਵੀ ਖਤਮ ਹੋ ਜਾਣਾ ਜੀ। ਅੱਗੇ ਜੀ ਬਜ਼ੁਰਗਾਂ ਦੀ ਕਿਸੇ ਨੇ ਇੱਜ਼ਤ ਨਹੀਂ ਕਰਨੀ ਕਰਨੀ। ਪਹਿਲਾਂ ਬਜ਼ੁਰਗ ਜਿਹੜੇ ਬਜ਼ੁਰਗਾਂ ਦੀ ਲੋਕ ਇੱਜ਼ਤ ਕਰਦੇ ਸੀ, ਜੇ ਕੋਈ ਘਰ ਆਉਂਦਾ ਸੀ ਸਿਰ ਚੁੰਨੀ ਢੱਕ ਕੇ ਰੱਖਦੀਆਂ ਸੀ ਕੁੜੀਆਂ, ਜਿੱਦਾਂ ਅੱਜ ਢੱਕ ਕੇ ਰੱਖਦੀਆਂ, ਪਰ ਆਉਣ ਵਾਲੇ ਟਾਈਮ 'ਚ ਕਲਚਰ ਦੇ ਵਿੱਚ, ਸੱਭਿਆਚਾਰਕ ਦੇ ਵਿੱਚ ਇਹ ਸਭ ਕੁਝ ਖਤਮ ਹੋ ਜਾਣਾ ਮਾਸਟਰ ਜੀ।
ਹੁਣ ਅੱਗੇ ਮਾਸਟਰ ਜੀ ਆਏ ਨਾ ਜੀ ਸਾਡੇ ਮੇਨ ਪੰਜਾਬ ਦਾ ਜਿਹੜਾ ਕਲਚਰ ਦੇ ਵਿੱਚ ਬੜੀ ਜ਼ਰੂਰੀ ਚੀਜ਼ ਮੇਨ, ਉਹ ਹੈ ਜੀ ਖਾਣਾ ਪੀਣਾ।
ਹਾਂ,
ਸਾਡੇ ਪੰਜਾਬ ਦਾ ਖਾਣਾ ਪੀਣਾ ਜੀ ਪੂਰੇ ਵਰਲਡ ਦੇ ਵਿੱਚ ਫੇਮਸ ਆ ਜੀ ਖਾਣਾ ਪੀਣਾ।
ਬਿਲਕੁਲ ਬਿਲਕੁਲ ਬਿਲਕੁਲ।
ਪੰਜਾਬ ਦਾ ਸਾਗ ਢੋਡਾ
ਆਹ ਹਾਏ ਹਾਏ, ਨਜ਼ਾਰੇ ਆ ਜਾਂਦੇ ਆ।
ਆ ਗਿਆ ਨਾ ਸਵਾਦ ਮਾਸਟਰ ਜੀ ਮੂੰਹ 'ਚ।
ਹਾਂ ਹਾਂ, ਕਿਆ ਕਿਆ ਬਾਤ ਹੈ ਯਾਰ।
ਹਾਂਜੀ, ਤੇ ਇਹ ਲੱਸੀ, ਦੁੱਧ, ਮੱਖਣ।
ਹਾਂ ਹਾਂ ਹਾਂ, ਠੰਡ ਠੰਡ ਪੈ ਗਈ, ਠੰਡ ਪੈ ਗਈ। ਲੱਸੀ ਦਾ ਨਾਂ ਹੈ।
ਹਾਂਜੀ,
ਅੱਛਾ ਮੁੰਡੇ ਸਾਹਿਬ,
ਮੇਰੇ ਵੀ ਆ ਗਿਆ ਜੀ ਪਾਣੀ।
ਲੱਸੀ ਲੈ ਵੀ ਆਈ ਕੱਲ।
ਆਉਣ ਵਾਲੇ ਟਾਈਮ ਦੇ ਵਿੱਚ ਚੱਲਣੇ ਆ ਜੀ ਫਾਸਟ ਫੂਡ।
ਉਹ ਕੀ ਹੁੰਦੇ ਆ ਉਹ?
ਉਹ ਮਾਸਟਰ ਜੀ ਚੱਲਣੇ ਆ ਜੀ ਜਿੱਦਾਂ ਬਰਗਰ, ਟਿੱਕੀ, ਸਮੋਸੇ, ਪੀਜੇ, ਇਹ ਚੀਜ਼ਾਂ ਖਾਣੀਆਂ ਮਾਸਟਰ ਜੀ।
ਹਾਂ, ਅੱਛਾ,
ਉਹਦੇ ਨਾਲ ਮਾਸਟਰ ਜੀ ਬੱਚਿਆਂ ਦੀ ਗਰੋਥ ਨਹੀਂ ਹੋਣੀ। ਬੱਚੇ ਜਿੱਦਾਂ ਸਾਡੇ ਪੰਜਾਬ ਦੇ ਵਿੱਚ ਸੂਰਮੇ ਪੈਦਾ ਹੁੰਦੇ ਸੀ ਛੇ ਛੇ ਸਾਢੇ ਛੇ ਛੇ ਫੁੱਟ,
ਉਹ ਬੱਸ ਕਰ, ਬੱਸ ਕਰ।
ਦਾਰਾ ਸਿੰਘ ਵਰਗੇ, ਫਾਸਟ ਫੂਡਾਂ ਨੇ ਖਤਮ ਕਰ ਦੇਣੇ ਆ ਜੀ ਬੱਚੇ।
ਹਾਂ
ਦੁੱਧ ਨਕਲੀ, ਮੱਖਣ ਨਕਲੀ, ਘਿਓ ਨਕਲੀ, ਹਰ ਚੀਜ਼ ਨਕਲੀ ਹੋਣੀ ਹੈ ਜੀ, ਉਹ ਵੀ ਖਤਮ ਹੋ ਜਾਣਾ ਜੀ। ਉਸ ਤੋਂ ਬਾਅਦ ਆਏ ਨਾ ਮਾਸਟਰ ਜੀ ਸਾਡਾ ਪੰਜਾਬ ਦਾ ਜਿਹੜਾ ਕਲਚਰ ਆ ਭੰਗੜਾ। ਪੂਰੇ ਵਰਲਡ ਦੇ ਵਿੱਚ ਪੰਜਾਬੀ ਭੰਗੜਾ ਮਸ਼ਹੂਰ ਹੈ ਜੀ, ਨਾਮ ਹੈ ਜੀ ਪੂਰੇ ਵਰਲਡ ਦੇ ਵਿੱਚ ਪੰਜਾਬੀ ਭੰਗੜਾ।
ਹਾਂ, ਕਿਆ ਬਾਤ, ਸਹੀ ਗੱਲ
ਇਹ ਵੀ ਮਾਸਟਰ ਜੀ ਖਤਮ ਹੋ ਜਾਣਾ ਜੀ।
ਹੈ।
ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਚੱਲਣੇ ਆ ਜੀ ਭੰਗੜੇ ਦੇ ਨਾਂ ਤੇ, ਜਿੱਦਾਂ ਹੁਣ ਪੰਜਾਬੀ ਸੱਭਿਆਚਾਰਕ ਭੰਗੜਾ ਗਰੁੱਪ ਸਾਡੇ ਚੱਲਦਾ ਜੀ ਅੱਜ ਕੱਲ੍ਹ, ਇਹ ਆਉਣ ਵਾਲੇ ਟਾਈਮ ਦੇ ਵਿੱਚ ਇਹ ਬਸ ਨਾਂ ਹੀ ਰਹਿ ਜਾਣਾ ਜੀ, ਪਰ ਉੱਤੇ ਚੱਲਣਾ ਚਿਤਲਾ ਰੰਗਾ ਰੰਗ ਪ੍ਰੋਗਰਾਮ।
ਹਾਂ, ਤੇ ਬੜੇ ਮਾੜੇ ਹਾਲ ਹੋਏ ਨੇ ਯਾਰ ਫਿਰ ਤੇ।
ਹਾਂਜੀ ਮਾਸਟਰ ਜੀ, ਬਹੁਤ ਮਾੜੇ ਮਾਸਟਰ ਜੀ।
ਓਏ ਓਏ, ਆ ਕੀ ਕੀਤਾ ਈ? ਆ ਫੇਰ ਮੱਛੀ ਚੌਲ।
ਇਹੋ ਹੀ ਸਭ ਤੋਂ ਵੱਡੀ ਇੱਕ ਸਾਡੇ ਲਾਸਟ ਤੇ ਜਿਹੜਾ ਮੈਸੇਜ ਹੈ ਜੀ, ਮੱਛੀ ਚੌਲ, ਇਹੋ ਹੀ ਰਹਿ ਜਾਣੀ ਹੈ ਜੀ ਸਾਡੇ ਇੱਥੇ ਕਲਚਰ ਦੇ ਵਿੱਚ।
ਹਾਂ, ਉਹ ਕਿਦਾਂ?
ਸਭ ਤੋਂ ਵੱਡੀ ਚੀਜ਼ ਹੈ ਜੀ ਸਾਡੀ ਜ਼ਮੀਨ, ਜਿਹੜੀ ਸਾਡੀ ਮਾਂ ਆ, ਧਰਤੀ ਮਾਂ।
ਹੂੰ, ਧਰਤੀ ਮਾਂ,
ਇਹ ਮਿੱਟੀ ਜਿਹੜੀ ਸਾਨੂੰ ਇੱਥੋਂ ਕਲਚਰ ਸਾਨੂੰ ਇੱਥੋਂ ਮਿਲਿਆ, ਸਾਡੇ ਪੰਜਾਬ ਦੇ ਵਿੱਚ ਸਾਡਾ ਕਲਚਰ ਇਸ ਮਿੱਟੀ ਨਾਲ ਜੁੜਿਆ ਹੋਇਆ।
ਬਿਲਕੁਲ ਬਿਲਕੁਲ।
ਨਾ ਰਹਿਣੀ ਸਾਡੀ ਮਿੱਟੀ, ਨਾ ਸਾਡੀ ਰਹਿਣੀ ਆ ਜ਼ਮੀਨ ਧਰਤੀ ਮਾਂ, ਨਾ ਸਾਡਾ ਰਹਿਣਾ ਪਾਣੀ। ਪਾਣੀ ਬਰਬਾਦ ਹੋ ਗਿਆ ਜੀ, ਦਵਾਈਆਂ ਆ ਗਈਆਂ ਜੀ ਪਾਣੀ ਦੇ ਵਿੱਚ, ਕੈਂਸਰ ਆ ਗਿਆ ਪਾਣੀ ਦੇ ਵਿੱਚ, ਫੈਕਟਰੀਆਂ ਵੱਡੀਆਂ ਵੱਡੀਆਂ ਬਾਹਰੋਂ ਆ ਕੇ ਲੱਗ ਰਹੀਆਂ, ਸਾਰਾ ਪਾਣੀ ਹੋ ਗਿਆ ਬਰਬਾਦ। ਆਉਣ ਵਾਲੇ ਟਾਈਮ ਦੇ ਵਿੱਚ ਪਾਣੀ ਮੁੱਲ ਵਿਕਿਆ ਕਰੇਗਾ ਮਾਸਟਰ ਜੀ। ਜਦੋਂ ਧਰਤੀ ਆਪਣੀ ਜਿਹੜੀ ਧਰਤੀ ਮਾਂ ਸਾਡੀ ਆ ਮਿੱਟੀ, ਜਿਹੜਾ ਇਹਦੇ ਨਾਲ ਜੁੜੇ ਹੋਏ ਆ, ਜਦੋਂ ਉੱਥੋਂ ਸਾਰੇ ਆ ਜ਼ਮੀਨ ਵੇਚ ਵਾਚ ਕੇ ਬਾਹਰ ਚੱਲ ਜਾਣਗੇ, ਤੇ ਜਿਨ੍ਹਾਂ ਨੇ ਕਲਚਰ ਸਾਂਭਣਾ ਉਹੀ ਨੇ ਇੱਥੇ ਰਹਿਣਗੇ, ਉਹ ਬਾਹਰ ਚੱਲ ਜਾਣਗੇ ਤੇ ਇੱਥੇ ਆ ਜਾਣਾ ਜੀ ਵੈਸਟਰਨ ਕਲਚਰ, ਇੱਥੇ ਆ ਜਾਣੀ ਹੈ ਜੀ ਐਂਡ ਤੇ ਜੋ ਇੱਥੇ ਰਾਜ ਕਰਨਾ ਵਾ ਉਹ ਹੈ ਜੀ ਮੱਛੀ ਚੌਲ। ਇੱਥੇ ਆ ਜਾਣਾ ਪੰਜਾਬ ਦੇ ਵਿੱਚ ਭਈਆ ਰਾਜ।
ਅੱਛਾ,
ਉਹਨਾਂ ਨੇ ਇੱਥੇ ਸਾਂਭਣਾ ਇਹਨੂੰ ਜ਼ਮੀਨ ਨੂੰ। ਸਾਡੇ ਕੋਲ ਜ਼ਮੀਨ ਨਹੀਂ ਰਹਿਣੀ, ਸਾਡਾ ਕਲਚਰ ਨਹੀਂ ਸਾਡੇ ਕੋਲ ਰਹਿਣਾ। ਆਪਾਂ ਚੱਲ ਜਾਣਾ ਜੀ ਬਾਹਰ ਲੋਕਾਂ ਨੇ ਸਾਰਿਆਂ ਨੇ, ਉਹ ਕਲਚਰ ਵੀ ਮੁੱਕ ਜਾਣਾ, ਜ਼ਮੀਨਾਂ ਵੀ ਮੁੱਕ ਜਾਣੀਆਂ ਤੇ ਆ ਜਾ ਕੇ ਰਹਿ ਜਾਣੀਆਂ ਜੀ ਇੱਥੇ ਯੂਪੀ ਬਿਹਾਰ ਮੱਛੀ ਚੋਲ ਗੈਂਗ, ਜਿਨ੍ਹਾਂ ਨੇ ਇੱਥੇ ਕਰਨਾ ਰਾਜ ਤੇ ਉਹਨਾਂ ਨੇ ਇੱਥੇ ਆਪਣਾ ਚਲਾਉਣਾ ਕਲਚਰ ਉਹ ਆਪਣੇ ਉੱਥੋਂ ਵਾਲਾ।
ਸ਼ਾਬਾਸ਼ ਪੁੱਤਰਾ, ਬਹੁਤ ਸਿਆਣੀਆਂ ਗੱਲਾਂ ਕਰਦਾ ਤੂੰ ਬੱਚਿਆ, ਮੈਨੂੰ ਬੜਾ ਮਾਣ ਆ ਤੇਰੇ ਤੇ। ਪਰ ਗੱਲ ਫੇਰ ਉੱਥੇ ਮੁੱਕਦੀ ਆ ਨਾ ਕਿ ਸਾਰਿਆਂ ਦੀ ਸੋਚ ਤੇਰੇ ਵਰਗੀ ਨਹੀਂ ਨਾ ਹੈਗੀ। ਜੇ ਕਿਤੇ ਪੰਜਾਬ ਦੀ ਜਵਾਨੀ, ਪੰਜਾਬ ਦੇ ਨੌਜਵਾਨ ਅੱਜ ਇਹ ਕਿਤੇ ਸੋਚ ਨੂੰ ਲੈ ਕੇ ਚੱਲਣ ਨਾ ਸਾਰੇ, ਜਿਹੜੀ ਤੇਰੀ ਸੋਚ ਆ, ਤੇ ਅਸੀਂ ਆਪਣੇ ਪੰਜਾਬ ਨੂੰ ਬਚਾ ਸਕਦੇ ਹਾਂ ਬੱਚਿਆ। ਸ਼ਾਵਾ ਬੱਚਾ ਸ਼ਾਵਾ, ਤੂੰ ਦਿਲ ਖੁਸ਼ ਕਰਤਾ ਯਾਰ।